ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਦਾਤਣ ਕੀਤੀ, ਜਿੱਥੇ ਗੁਰਾਂ ਨੇ ਦਾਤਣ ਕੀਤੀ, ਉੱਥੇ ਬਾਗ ਲਵਾ ਲਿਆ। ਜਿੱਥੇ ਗੁਰਾਂ ਨੇ ਦਾਤਣ ਕੀਤੀ, ਉੱਥੇ ਬਾਗ ਲਵਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਇਸ਼ਨਾਨ ਕੀਤਾ, ਜਿੱਥੇ ਗੁਰਾਂ ਨੇ ਇਸ਼ਨਾਨ ਕੀਤਾ, ਉੱਥੇ ਸਰੋਵਰ ਬਣਾ ਲਿਆ, ਉੱਥੇ ਸਰੋਵਰ ਬਣਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਫੁਲਕਾ ਛਕਿਆ, ਜਿੱਥੇ ਗੁਰਾਂ ਨੇ ਫੁਲਕਾ ਛਕਿਆ, ਉੱਥੇ ਲੰਗਰ ਲਵਾ ਲਿਆ। ਜਿੱਥੇ ਗੁਰਾਂ ਨੇ ਫੁਲਕਾ ਛਕਿਆ, ਉੱਥੇ ਲੰਗਰ ਲਵਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਇਸ਼ਨਾਨ ਕੀਤਾ, ਜਿੱਥੇ ਗੁਰਾਂ ਨੇ ਇਸ਼ਨਾਨ ਕੀਤਾ, ਉੱਥੇ ਸਰੋਵਰ ਬਣਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਭਗਤੀ ਕੀਤੀ, ਜਿੱਥੇ ਗੁਰਾਂ ਨੇ ਭਗਤੀ ਕੀਤੀ, ਉੱਥੇ ਸੱਚਖੰਡ ਬਣਾ ਲਿਆ। ਜਿੱਥੇ ਗੁਰਾਂ ਨੇ ਭਗਤੀ ਕੀਤੀ, ਜਿੱਥੇ ਗੁਰਾਂ ਨੇ ਭਗਤੀ ਕੀਤੀ, ਉੱਥੇ ਸੱਚਖੰਡ ਬਣਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਆਪ ਗਏ ਜਗ ਤਾਰਿਆ, ਆਪ ਤਰੇ ਜਗ ਤਾਰਿਆ।
ਜਿੱਥੇ ਗੁਰਾਂ ਨੇ ਦਾਤਣ ਕੀਤੀ, ਜਿੱਥੇ ਗੁਰਾਂ ਨੇ ਦਾਤਣ ਕੀਤੀ, ਉੱਥੇ ਬਾਗ ਲਵਾ ਲਿਆ। ਜਿੱਥੇ ਗੁਰਾਂ ਨੇ ਦਾਤਣ ਕੀਤੀ, ਉੱਥੇ ਬਾਗ ਲਵਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ। ਆਪ ਤਰੇ ਜਗ ਤਾਰਿਆ, ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਭਗਤੀ ਕੀਤੀ, ਜਿੱਥੇ ਗੁਰਾਂ ਨੇ ਭਗਤੀ ਕੀਤੀ, ਉੱਥੇ ਸੱਚਖੰਡ ਬਣਾ ਲਿਆ, ਉੱਥੇ ਸੱਚਖੰਡ ਬਣਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ। ਆਪ ਤਰੇ ਜਗ ਤਾਰਿਆ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ। ਆਪ ਤਰੇ ਜਗ ਤਾਰਿਆ। ਜਿੱਥੇ ਗੁਰਾਂ ਨੇ ਭਗਤੀ ਕੀਤੀ, ਜਿੱਥੇ ਗੁਰਾਂ ਨੇ ਭਗਤੀ ਕੀਤੀ, ਉੱਥੇ ਸੱਚਖੰਡ ਬਣਾ ਲਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ, ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ। ਆਪ ਤਰੇ ਜਗ ਤਾਰਿਆ, ਆਪ ਤਰੇ ਜਗ ਤਾਰਿਆ। ਵਾਰੇ ਵਾਰੇ ਜਾਵਾਂ ਨੀ ਮੈਂ ਆਪਣੇ ਗੁਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।